ਲਓ ਜੀ, ਮੈਂ ਇਹਨਾਂ ਘਰ ਗੁੱਡੀ ਲੁੱਟਣ ਆਇਆ ਸਰਬੋਤੂ ਭੁਣਾ ਘਰ, ਤੇ ਉਧਰੋਂ ਸਨੈਪ ਬਣਾਉਂਦੇ ਵੇ। ਵੇਖੋ ਇਹਨਾਂ ਦੀ ਹੱਲਾਸ਼ੇਰੀ ਵੇਖੋ। ਆਹੋ, ਆਹ ਪਾ ਪਤੰਗ ਪਾਟੀ, ਇਹਦੇ ਪਿੱਛੇ ਮੈਨੂੰ ਭਜਾਇਆ ਇਹਨਾਂ ਨੇ। ਆਂਦੇ ਤੂੰ ਲੈ ਕੇ ਆ, ਤੈਨੂੰ ਬਰਗਰ ਖਵਾਵਾਂਗੇ। ਤੇ ਮੇਰੀ ਇੱਧਰ ਕਰਾ ਬੇਇੱਜ਼ਤੀ ਤੇ ਬੇਇੱਜ਼ਤੀ ਕਰਾਤੀ ਇਹਨਾਂ ਨੇ ਮੇਰੀ ਫੜ ਕੇ। ਇਹਨਾਂ ਨੂੰ ਲੈਣਾ ਖਬਰ ਮਿਲਣਾ ਦੀ। ਉਧਰੋਂ ਸਨੈਪ ਬਣਾਉਂਦੇ ਪੁੱਠੀ। ਹੈਂ ਪੁੱਤ, ਸਨੈਪ ਹੈ
ਠੀਕ ਆ, ਠੀਕ ਆ, ਠੀਕ ਆ। ਮੈਂ ਕਿਹਾ ਤੁਹਾਡੇ ਵਰਗੇ ਨੌਜਵਾਨਾਂ ਦੀ ਲੋੜ ਏ ਅੱਜ ਦੇ ਪੰਜਾਬ ਨੂੰ।
ਆ।
ਆਓ ਆਓ, ਛੇਤੀ ਆਓ, ਪਤੰਗ ਵਾਸਤੇ ਫੋਟੋ ਕਰਾਓ।
ਸਾਡੇ ਵਰਗੇ ਨੌਜਵਾਨਾਂ ਦੀ ਲੋੜ ਦਾ। ਮਾਮਾ, ਪਤੰਗ ਚੈੱਕ ਕਰੋ ਤੁਸੀਂ, ਪਾਟੀਆਂ ਪਤੰਗਾਂ ਪਿੱਛੇ ਮੈਨੂੰ ਕੰਧਾਂ ਟਪਾਉਂਦੇ।
ਇਹ ਕਿੰਨਾ ਵੱਡਾ ਰਿਸਕ ਲਿਆ ਥੱਲੇ, ਉਹ ਵੀ ਵਿਖਾਓ।
ਕੀ ਹਾਂ,
ਕਿੰਨਾ ਵੱਡਾ ਰਿਸਕ ਲਿਆ ਥੱਲੇ, ਉਹ ਵੀ ਵਿਖਾਓ।
ਇਹ ਵੀ ਇਹ ਵੀ ਗੱਲ ਹੈਗੀ ਆ। ਵੇਖੋ, ਇੱਥੋਂ ਟੱਪ ਕੇ ਜਾਣਾ ਹੁਣ ਮੈਂ ਉੱਧਰ, ਇੱਥੋਂ ਪੈਰ ਰੱਖਣਾ ਤੇ ਪੈਰ ਰੱਖਣਾ, ਚੱਲ ਉੱਧਰ। ਤੇ ਆਪਾਂ ਵੇਖੋ ਚੜ੍ਹ ਲੱਗੇ ਉੱਤੇ ਤੇ ਟੱਪ ਕੇ ਤੁਹਾਨੂੰ ਮਿਲਦਾ ਉੱਧਰ। ਲੈਂਦੀ ਆ ਸ਼ਾਹ ਜੀ, ਬੜੀ ਔਖਾ, ਇੰਨਾ ਇੰਨਾ ਔਖਾ ਹੋ ਕੇ ਲਿਆਂਦੀ ਮੈਂ ਪਾਟੀ ਪਤੰਗ।
ਬੱਬੇ, ਪਤੰਗ ਤੇ ਵਿਖਾਓ। ਆ ਵੇਖਿਓ ਗਾਇਸ, ਪਤੰਗ ਆ ਗਈ।
ਮੰਨੋਗੇ ਨਹੀਂ? ਆ ਧੱਕੇ ਨਾਲ ਲਿਆਂਦੀ ਮੇਰੇ, ਧੱਕੇ ਨਾਲ ਪਤੰਗ ਲੈ ਗਿਆ। ਆ ਲੋ, ਆ ਤੀਲੇ, ਆ ਆ ਤੀਲੇ ਵੀ ਨਿਕਲੇ ਇਹਨਾਂ ਦੇ, ਟੇਪਾਂ ਵੀ ਲਾਉਣੀਆਂ ਜੇ ਇਹਦੇ ਤੇ।
ਉਹ ਵੀਡੀਓ ਕਿੰਨੀ ਸਾਫ਼ ਆਈ ਬੱਬਾ, ਵੀਡੀਓ ਕਿੰਨੀ ਸਾਫ਼ ਆਈ ਵੇਖ ਲੱਭੀ ਦੀ।
ਹੋਰ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ।
ਓਏ
ਅੱਜ ਦਾ ਵਲੌਗ ਹੈ ਗੁੱਡੀਆਂ ਦਾ, ਮਤਲਬ ਗੁੱਡੀਆਂ ਬਣਾਵਾਂਗੇ।
ਬਾਈ, ਪਤਾ ਲੱਗ ਗਿਆ ਨਾ ਪਤੰਗ ਕਿੱਥੋਂ ਲੁੱਟ ਕੇ ਲਿਆਂਦੀ ਏ। ਓਦਾਂ ਲੱਭੀ ਨਹੀਂ, ਬੁੱਢੇ ਹੋ ਗਏ ਆ, ਓਦਾਂ ਨਹੀਂ ਤੁਰ ਕੇ ਜਾਇਆ ਜਾਂਦਾ ਕਿਤੇ ਵੀ।
ਉਹ ਦੋ ਤਿੰਨ ਗੁੱਡੀਆਂ ਆਪਾਂ ਵਢਾ ਲਈਆਂ ਵਾ। ਉਹ ਗੁੱਡਾ ਆਪਣੇ ਟੁੱਟ ਕੇ ਗਿਆ ਵਾ, ਆ ਜਿਹੜਾ ਇਹ ਆਪਣਾ ਹੀ, ਇਹ ਲੈ ਆਉਣਾ ਆਪਾਂ ਥੋੜੇ ਚਿਰ ਤੱਕ ਹੋਰ ਫੇਰ ਵਾਪਸ। ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ।
ਜੁੜੇ ਰਹੋ ਜਿਨ੍ਹਾਂ ਨੇ ਸਬਸਕ੍ਰਾਈਬ ਸਭ।
ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਲਾਸਟ ਤੱਕ ਵੀਡੀਓ 'ਚ ਬਣੇ ਰਹੋ।
ਹਾਂਜੀ, ਥੱਕ ਨਾ ਜਾਇਓ, ਚਾਹ ਤੁਹਾਨੂੰ ਪਿਆ ਦਾਂਗੇ।
ਤੇ ਲੱਗੇ ਨੇ ਪਤੰਗ ਡਾਉਣ। ਚਾਹ ਤੁਹਾਨੂੰ ਪਿਆ ਰਾਂਗੇ ਤੇ ਬਿਸਕੁਟ ਥੋੜੇ ਜਿਹੇ ਤਰਲੇ ਮਾਰਨੇ ਪੈਣੇ ਤੁਹਾਨੂੰ।
ਸਾਲਾ ਉੱਪਰ ਉਹ ਸੋਲਾ ਕੋਲਾ ਗੁੱਡਾ ਕਿੰਨੂੰ ਡਰ ਗਿਆ। ਜਾ ਫੜ ਇੱਧਰ ਆ।
ਮੈਂ ਬਿਸਕੁਟ ਵਾਲੇ ਤਰਲੇ ਮਾਰਨੇ ਪੈਣੇ। ਚੱਲ ਵੇਖੋ ਹੁਣ ਡੋਰ ਲੱਭਣ ਦੇ ਗੁੱਡੇ ਦੀ, ਗੁੱਡਾ ਬਹੁਤ ਹੋਇਆ ਤੇ ਡੋਰ ਲੱਭਣੀ ਸ਼ੁਰੂ ਉਸੇ ਟਾਈਮ ਹੀ। ਭੋਰਾ ਸਬਰ ਨਹੀਂ।
ਉਹ ਫੜਿਆ ਕਿੱਧਰੋਂ ਗਿਆ ਵਾ? ਉਹ ਇਹ ਤੇ ਕਲੋਲੀ ਹੋ ਗਈ।
ਆਹ ਉਧਰੋਂ ਫੜਿਆ ਗਿਆ, ਇਹ ਤੇ ਹਾਸਾ ਹੀ ਪੈ ਗਿਆ, ਹਾਸਾ ਹੀ ਪੈ ਗਿਆ।
ਉਹ ਉਹਨੇ ਫੜ ਲਿਆ ਮੰਨਤ ਨੇ ਮੇਰੇ ਹਿਸਾਬ ਨਾਲ। ਨਹੀਂ ਨਹੀਂ, ਮਗਰੋਂ ਹੀ ਫੜਿਆ ਗਿਆ ਸੀ।
ਲਓ ਜੀ, ਗੁੱਡਾ ਵਾਲਾ ਬਹੁਤ ਹੋਇਆ ਇਹ ਕਾਲੇ ਰੰਗ ਦਾ, ਤੇ ਡੋਰ ਇੱਧਰ ਲੱਭਣ ਤੇ ਡੋਰ ਉਧਰ ਨਿਕਲੀ, ਉਧਰ ਹੀ ਡੋਰ, ਉਧਰੋਂ ਫੜ ਲਿਆ ਕਿਸੇ ਨੇ ਪਹਿਲਾਂ।
ਹਵਾ ਉਧਰ ਆ ਹੋਰ ਹੀ ਗੁੱਡੇ ਤੇ ਡੋਰ ਉਧਰ ਏ। ਆ ਚਲੋ ਚਲੋ, ਪਤੰਗ ਜੁੜੋ, ਪਤੰਗ ਛੱਡੋ ਛੱਡੋ ਛੱਡੋ।
ਮੰਨ ਤੇ ਕਿੱਥੇ ਗਿਆ? ਤੋੜ ਦੇ, ਤੋੜ ਦੇ, ਤੋੜ ਦੇ।
ਛੋਟਾ ਤੀਰ ਤੋੜਨੀ ਆ, ਆਵੇ ਇਦਾਂ ਕਰਕੇ ਨਾ
ਐ ਨਹੀਂ ਟੁੱਟਦੀ। ਉਹ ਕਿੱਡਾ ਔਖਾ ਹੋ ਕੇ ਤੋੜਨੇ। ਛੱਡ ਦੇ, ਛੱਡ ਦੇ, ਛੱਡ ਦੇ।
ਛੱਡ ਦਈਏ। ਉਹਨਾਂ ਨੇ ਤੋੜਤੀ ਉਹ। ਛੱਡ ਦੇ ਆ ਲਾ ਕਿੱਚੇ ਭਾ।
ਖਿੱਚ ਲਈ ਕਿ ਨਹੀਂ ਉਹਨੇ?
ਇੰਨੀ ਕਿ ਮਿਲੀ ਤਲਾਵਾਂ ਜੋਗੀ ਝੁੰਗਾ ਹੀ ਸਹੀ।
ਵਾਹ ਵਾਹ ਤੇਰਾ ਝੁੰਗਾ ਹੀ ਸਹੀ। ਉਹਨੂੰ ਟੇਪਾਂ ਤੇ ਲਾ ਉਹਨੂੰ,
ਮੈਨੂੰ ਨਹੀਂ ਆਉਂਦੀ ਪਤੰਗ ਡੋਣੀ ਨਾ ਮੈਨੂੰ ਪਤੰਗ ਡੋਣੀ।
ਉਹ ਟੇਪ ਤੇ ਲਾ ਉਹਨੂੰ, ਪਰ ਟੇਪ ਨਹੀਂ ਡੋਣੀ ਹੁੰਦੀ, ਟੇਪ ਤੇ ਲਾ, ਡਾ ਲੈਨੇ ਆ, ਚੜਾਵਾਂਗੇ ਤੇ ਸਹੀ।
ਇੱਧਰ ਆ ਏ, ਟੇਪ ਲਵਾ।
MAJHE WALE ਸਾਡੇ ਇੱਥੇ ਡਾ ਡਾ ਹੀ ਹੁੰਦਾ।
ਉਹ ਤੀਲਾ ਟੁੱਟਾ ਸਾਜੀ, ਆਓ ਇੱਧਰ।
ਕੋਈ ਗੱਲ। ਚੱਲ ਬਈ, ਗੰਡਮ ਗੰਡਾ ਹੋ ਗਿਆ ਕੰਮ। ਤੇ ਇਹਦੇ ਵਿੱਚੋਂ ਆਪਾਂ ਕੁਝ ਕੁ ਪਲ ਆਪਾਂ ਕੱਟ ਲੈਣੇ ਉਦਾਂ ਹੀ। ਓਏ ਓਏ ਓਏ, ਚੁਣ ਤੋਂ ਡੋਰ ਕੱਢ ਲਈ।
ਕੰਨੀ ਚੈੱਕ ਕਰ, ਕਿੱਧਰ ਦੇਣ ਚੱਲਿਆ ਮੁੰਡਾ।
ਕੰਨੀ ਕੰਨੀ ਉਹ ਉੱਥੋਂ ਦਬਾਉਣੀ ਪੈਂਦੀ ਸਾਨੂੰ ਕਈ ਵਾਰੀ ਨਾ।
ਉਹ ਉਥੋਂ ਉਥੋਂ।
ਇੱਧਰ ਮਾਰ ਮੰਮਾ, ਉਹ ਮੇਰੇ ਵੱਲ ਛੱਡ। ਕੰਨੀ ਉਹ ਉੱਥੋਂ ਦਬਾਉਣੀ ਪੈਂਦੀ ਕਈ ਵਾਰੀ। ਚੱਲ ਪਤੰਗ ਆਪਾਂ ਢਾਤੀ, ਇਹਨੂੰ ਫੜਾਤੀ ਆ ਤੇ ਅੱਗੇ ਹੁਣ ਇਹਦਾ ਕੰਮ ਆ, ਇਹ ਸਾਂਭੇ, ਇਹ ਭਾਈ ਹੱਥੋਂ ਖਿੱਚੀ ਗਾਲੇ।
ਠੀਕ ਆ, ਉਹ ਚੜ ਗਈ ਆ।
ਬਾਬਾ ਜੀ, ਉਹ ਬੁੱਢੇ ਵੇਖੋ ਤੁਸੀਂ ਬੁੱਢੇ ਚੜ ਗਏ।
ਇਹ ਮੂੰਹ ਤੇ ਚੀਕਾਂ ਕਿੰਨੀਆਂ ਮਾਰਦਾ, ਸ਼ਦਾਈ ਆ ਇਹਦੇ।
ਅੱਜ ਨਹੀਂ ਉਹ ਕਿਸੇ ਨੂੰ ਬਚਕਣਾ।
ਆ ਅੱਜ ਨੀ ਬਚਕਣਾ ਪੁੱਤ। ਆਹੋ, ਖਾਣੇ ਆਂਡੇ ਖੜਕਾਉਣੇ ਭਾਂਡੇ।
ਓਏ ਓਏ ਮਾ ਓਏ ਓਏ, ਕਿੰਨੀ ਤੇਜ਼ ਇਹਦੇ ਵੱਲ ਝੂਮਾ ਨਹੀਂ।
ਗੁੱਡੀ ਬਹੁਤ ਚੜਨ ਦੀ ਯਾਰ ਇਹਦੇ ਤੇ ਬਹੁਤ ਜ਼ਿਆਦਾ।
ਓਏ ਕਿੰਨੀ ਤੇਜ਼ ਕਹਿ।
ਉਹ ਵੇਖ, ਆ ਵੇਲਾ ਵੀਡੀਓ ਬਣਦੀ ਆ।
ਕਾਲਾ ਕਾ- ਕਾਲਾ ਕਿਉਂ ਏ?
ਵੀਡੀਓ ਬੰਦੀ ਆ ਪੁੱਤ।
ਆ ਲੋਹੜੀ ਤੱਕ ਬਦਲਾ ਲੈਣਾ ਕੱਲੇ ਕੱਲੇ ਦਾ।
ਉਹ ਆ ਗਿਆ ਈ, ਉਹ ਆ ਗਿਆ ਪੇਚਾ ਪਾਉਣ। ਓਏ ਹੁਣ ਕੀ ਕੀਤਾ ਜਾਏਗਾ? ਓਏ ਇਹਨਾਂ ਦੀ ਐਸੀ ਦਿੱਕਤ ਐਸੀ। ਓਏ ਹਵਾ 'ਚ ਰੱਖੀ, ਛੱਡੀ ਨਾ, ਹਵਾ 'ਚ ਰੱਖੀ ਉੱਤੇ ਵੇਖ।
ਮੰਨਤ ਨੇ ਵੜ ਦੇਣਾ ਲੱਗਦਾ, ਮੰਨਤ ਨੇ ਵੜ ਦੇਣਾ। ਓਏ ਓਏ ਓਏ, ਮੰਨਤ ਨੇ ਲਮਕਾਤਾ।
ਓਏ
ਓਏ ਉਹ ਵੇਖਿਓ, ਓਏ ਉਹ ਉਹ ਮੰਨਤ ਵੱਲ ਵੇ।
ਮਨ ਨੇ ਪੇਚਾ ਪਾ ਲਿਆ ਥੱਲੇ। ਆ ਜਿਹੜਾ ਗੁੱਡਾ ਨਾ, ਇਹਨੇ ਇਹਦੇ ਨਾਲ ਪੇਚਾ ਪਾ ਲਿਆ।
ਉਹ ਗਿਆ ਓਏ ਵੜ।
ਉਹ ਵੜਤਾ ਹੀ ਮੰਨੇ ਨੇ।
ਉਹ ਬੱਲੇ ਮੰਨਤ, ਜੈ ਹੋ,
ਆ ਗਿਆ ਈ ਏ।
ਓ ਬੱਲੇ ਜਾਹੋ,
ਹੱਥ ਮਾਰੀਆਂ।
ਨਹੀਂ ਯਾਰ, ਪਰ ਜੇ ਉਹ ਸਾਡੇ
ਠੀਕ ਆ, ਠੀਕ ਆ,
ਹਰ ਹਰ ਮੰਨਤ।
ਨਾਲ, ਮੇਰੀ ਗੱਲ ਸੁਣ, ਜੇ ਉਹ ਸਾਡੇ ਨਾਲ ਤੂੰ ਚੀਕ ਕਿਉਂ ਨਹੀਂ ਮਾਰੀ? ਮਾਰ
ਖਿੱਚ ਕੇ ਰੱਖ, ਖਿੱਚ ਕੇ।
ਖਿੱਚ ਕੇ ਰੱਖ, ਖਿੱਚ ਕੇ, ਖਿੱਚ ਕੇ ਰੱਖ ਕੰਮ।
ਓਏ, ਚੀਕ ਚੀਕ ਨਹੀਂ ਮਾਰੀ,
ਤੇ ਚਾਰ ਸੌ ਖਰਚਿਆ, ਚਾਰ ਸੌ ਕਿੰਨਾ? ਚਾਰ ਸੌ, ਸਾਢੇ ਤਿੰਨ ਸੌ।
ਐ ਨਹੀਂ ਐ ਨਹੀਂ ਮਾਰਨੀ ਬੜਾ ਕਹੇ।
ਬੱਬਾ ਵੇਖ, ਬੱਬਾ ਵੇਖ, ਬੱਬਾ ਨਹੀਂ। ਓਏ ਚਾਰ ਸੌ ਖਰਚਾ ਗਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਖਰਚਾ ਗਿਆ, ਚਾਰ ਸੌ।
ਇਹਨੂੰ ਚੀਕ ਮਾਰ ਕੇ, ਓਏ ਦਮਨ ਇਹਨੂੰ ਚੀਕ ਮਾਰ ਕੇ ਵਿਖਾ ਓਏ।
ਓਏ ਕੈ ਚੀਕ ਮਾਰਨੀ ਭਲਾ?
ਕਰਨਾ ਏ ਓਏ ਕ੍ਰਿਸ਼ਨਾ, ਕ੍ਰਿਸ਼ਨਾ ਚੀਕ ਮਾਰ ਕੇ ਵਿਖਾ ਉਹਨੂੰ।
ਉਹ- ਉਹਦੀ ਚੀਕ ਚੈੱਕ ਕਰ, ਉਹਦੀ ਚੀਕ ਚੈੱਕ ਕਰ, ਕੈ ਮਾਰਨੀ ਭਲਾ ਚੀਕ? ਤੂੰ ਦੱਸ ਪਹਿਲਾਂ। ਓ ਯਾਰ ਐ ਨਹੀਂ ਮਾਰ, ਐ ਨਹੀਂ ਐ।
ਉਹ ਬੱਬਾ ਗੁੱਡੀ।
ਵੇਖੋ ਭਾਈ, ਸਾਨੂੰ ਨਿਰਾਸ਼ ਨਾ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ।
ਓਏ ਓਏ, ਉੱਪਰ ਗਿਆ ਪੀਲਾ ਭੂਤ।
ਓਏ
ਹੂੰ ਸਾ- ਸਾਡੇ ਕੋਠੇ ਵੱਲ ਡੋਰੀਓ
ਠੀਕ ਹੈ ਨਾ ਪਤੰਗ? ਆਏ ਡੰਡ ਹੀ ਹੋ ਗਈ, ਅੰਗੂਠਾ ਵਿਖਾਤਾ ਮੁੰਡੇ ਨੇ। ਡੰਨ ਆ ਨਾ ਆ ਇੱਥੇ ਰੱਖ, ਇਹੀ ਅੰਗੂਠੇ
ਹੈ।
ਗੂਠਾ ਵਿੰਗਾ, ਗੂਠਾ ਵਿੰਗਾ ਸਿੱਧਾ ਕਰ ਦੇ।
ਚਾਹੀਦੇ ਆ।
ਕਿੰਨੂੰ? ਆਹੋ ਆਹੋ।
ਅੰਗੂਠਾ ਵਿੰਗਾ ਸਿੱਧਾ ਕਰ।
ਜਾ ਟੱਪ ਕੰਧ, ਟੱਪ ਕੰਧ, ਜਾ ਟੱਪ ਕੰਧ।
ਅੰਗੂਠਾ ਬਹੁਤ ਉਹਦੇ ਨਾਲ ਹੀ ਹੈ। ਠੱਪ ਕੰਧ, ਠੱਪ ਕੰਧ।
ਉਹ ਦਾਇਓ ਮਾਂ ਮੈਂ ਬਾਹ ਬਣਾਈ ਪਈ ਲੱਤ ਤੇ।
ਉਹ ਸਾਲਾ ਟੱਪ ਜਾ, ਟੱਪ ਜਾ ਵੀਰ ਓਏ।
ਫਿਰ ਵਾ ਬਰੀ ਓਏ।
ਫਾਲਾ ਫਾਲਾ ਹੋ ਗਈ ਓ।
ਉਹ ਸਾਲਾ ਗਲੀ ਜਿਹੜਾ ਜਾ ਉਹ ਵੀ ਕੀ ਕੰਡੇ ਈ, ਉਹ ਵੀ ਕੀ ਕੰਡੇ।
ਉਹ ਚਲ ਗਿਆ ਪਰੇ, ਉਹ ਰਹਿਣ ਦੇ, ਪਰੇ ਚਲ ਗਿਆ ਵਾ।
ਉਹਨੇ ਛੁੱਟ ਲੱਗਾ ਵਾ, ਉਹ ਵੇ ਉਹ ਦੂਜਾ ਵੀ ਗਿਆ ਈ।
ਉਹ ਗਿਆ ਈ।
ਟਾਪਿਆ ਟਾਪਿਆ ਉਹਨਾਂ ਦਾ ਕੋਠਾ।
ਉਹ ਰੁਕ ਜਾ, ਮੈਂ ਆਪੇ ਆਉਣਾ ਵਾ।
ਟੱਪ ਜਾਣਾ ਉਧਰ।
ਡੋਰ ਤੇ ਸਾਲੇ ਮੈਨੂੰ ਲੱਭਣ ਨੀ।
ਇਹਨਾਂ ਦੇ ਪੈ ਗਈ ਗੁੱਡੇ ਤੇ ਨਿਗਾਹ। ਹੁਣ ਡੋਰ ਲੱਭਦੇ ਕਿੱਥੇ ਆ?
ਭਾਜੀ ਵੇਖਿਓ ਹੁਣ ਟਾਰਗੇਟ ਜਾ ਦਮਨ ਵੇਲਾ ਮੇਰਾ ਭਰਾ ਨਹੀਂ ਆ।
ਗੁੱਡਾ ਕਿੱਥੇ ਆ? ਆ ਪਿਆ ਗੁੱਡਾ ਟੀਨਾਂ ਦੇ ਟੈਂਕੀ ਲਾਗੇ।
ਮੇਰੀ ਗੱਲ ਸੁਣ, ਦੁੱਧ ਦੀ ਗਲਾਸੀ ਕਰਦੀ ਮੇਰੇ।
ਸਾਡੀ ਜੂੜੀ ਵੀ ਆ ਚੁੱਕੀ ਆ, ਉਹ ਜੂੜੀ ਚੜੀ ਕੋਠੇ ਤੇ ਉਹਦੇ ਲਾਗੇ।
ਇੱਧਰ ਵੇਖ, ਮਾਰ ਚੀਕ।
ਓਏ ਜ਼ੋਰ ਦੀ ਚੀਕ ਮਾਰ, ਇਹਨਾਂ ਨੂੰ ਕਹਿ ਕੇ ਚੀਕਾਂ ਨੂੰ।
ਮਾਰ। ਆਹੋ ਆਹੋ, ਇੱਥੇ ਬਈਦਾ।
ਇੱਥੇ ਬਈਦਾ ਆਂਦਾ ਥੱਲੇ ਉਤਰ, ਆਂਦਾ ਇੱਥੇ ਬਈਦਾ ਥੱਲੇ ਉਤਰ।
ਉਹ ਗੁੱਡਾ ਲੈ ਕੇ ਆ ਤੂੰ।
ਆ ਮੁੰਡਾ ਆ ਫੜ ਆ ਫੜ ਆ ਫੜ ਆ ਫੜ, ਪੇਚਾ ਪਿਆ ਉੱਤੇ।
ਜਾ ਟੱਪ ਯਾਰ, ਜਾ
ਆ ਫੜ ਗੱਟੂ ਫੜ, ਉਹ ਉੱਤੇ ਗੁੱਡਾ ਆ ਗਿਆ ਥੱਲੇ, ਉਹ ਲਿਖਣਾ ਵਾ ਇੱਥੇ ਭੱਜਣਾ, ਉਹ ਭੱਜਣਾ ਆ। ਗੱਟੂ ਫੜ, ਗੱਟੂ ਫੜ, ਗੱਟੂ ਫੜ, ਗੱਟੂ ਫੜ, ਗੱਟੂ ਫੜ, ਪੇਚਾ ਪੈ
ਚੱਲ ਵੇਖੀ ਹੁਣ ਤੂੰ। ਥੱਲੇ ਆਉਂਦੇ ਤੁਸੀਂ ਅੱਗੇ ਰੱਖ ਲੱਗੀ। ਗਾਂਹ ਜਾ, ਗਾਂਹ ਜਾ, ਗਾਂਹ ਇੱਧਰ ਨੂੰ ਆਇਆ।
ਆ ਗਿਆ ਥੱਲੇ ਬੰਦੇ, ਆਵੇ ਆ ਗਿਆ, ਆਵੇ ਆ ਗਿਆ।
ਵੱਡੀ ਪਤੰਗ ਜੇ ਉਹ ਭਾਜੀ ਭੱਦਰ ਜੇ।
ਇਹ ਹੁਣ ਭੱਦਰ ਦਾ ਪੇਚਾ ਪੈ ਜਾਂਦਾ ਆਪਣਾ ਬਸ। ਇਹ
ਹੈ ਹੈ ਬਾਬਾ ਜੀ।
ਪੇਚਾ ਪਿਆ ਵਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਇਹ ਇਹੀ ਤੋਂ ਖਿੱਚ ਰਹੇ ਆਪਾਂ ਸਵੇਰ ਦੇ।
ਪੈ ਗਿਆ, ਪੈ ਗਿਆ, ਪੈ ਗਿਆ, ਪੇਚਾ ਪੈ ਗਿਆ। ਤੂੰ ਗਈ ਆ ਬਸ।
ਪਿਆ ਪਿਆ
ਕੋਈ ਨਾ, ਕੋਈ ਨਾ, ਨਾ ਪਿੱਛੇ ਗੱਡੂ ਵੇਖਣਾ, ਨਾ ਕੁਛ ਵੇਖਣਾ।
ਵੇਖੀ ਪੁੱਤਰੇ, ਹੌਸਲੇ ਹੀ ਆ, ਹੌਸਲੇ ਹੀ ਆ, ਵੇਖੀ ਹੌਸਲੇ ਹੀ ਆ।
ਹੌਸਲਾ ਤੇ ਮਾਮਾ ਮੈਂ ਵੈਸੇ ਨਹੀਂ ਲੈਂਦਾ ਕਿਸੇ ਦਾ। ਹੁਣ ਵੇਖੀ ਮੈਂ ਕੀ ਕਰਦਾ।
ਬੱਬੇ ਅੱਗੇ ਆ।
ਸੱਤ ਵੀਡੀਓ ਵਾਸਤੇ ਧਿਆਨ ਦੇ ਵਰਨਾ ਮੈਂ
ਉਹਨੇ ਤਾਂ ਚੁੱਕ ਲਿਆਈ।
ਹੁਣ ਕਾਹਤੋਂ ਪੈਂਦਾ। ਉਹ ਉਹਨੇ ਪਾ ਲਿਆ ਗੋ ਇਹ। ਹੁਣ ਮਾਮਾ ਜੀ ਉਹਨੇ ਵਾ
ਚੱਲ ਚੱਲ, ਪਰ ਵੱਢਣਾ ਪਾਈਆਂ, ਵੱਢਣਾ ਪਾਈਆਂ।
ਚੀਕ ਆਪਣੀ ਆ, ਚੀਕ ਮੂੰਹ ਤੇ ਹੀ ਆ ਗਿਆ ਆ ਆ ਗਿਆ।
ਚੱਲ।
ਉਹ ਮਾਮਾ ਉਹਨੇ ਵੱਢਿਆ,
ਓਏ ਆ ਚੱਲੀ ਆਪਣੀ
ਉਹ ਨਹੀਂ ਨਹੀਂ,
ਉਹਨੇ ਵੱਢੇ ਆਪਣੇ।
ਆਪਣੀ ਚੱਲੀ।
ਉਹ ਨਹੀਂ ਨਹੀਂ, ਕੋਈ ਨਹੀਂ।
ਆਈ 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 ਆਈ, ਪੈ ਗਈ ਟੈਨਸ਼ਨਾਂ ਟੈਨਸ਼ਨਾਂ
ਉਹ ਆਪਾਂ ਵੱਢਿਆ, ਉਹ ਆਪਾਂ ਵੱਢਿਆ।
ਆਏ ਸਿਆਪਾ ਪੈ ਗਿਆ ਈ।
ਟੈਨਸ਼ਨਾਂ ਟੈਨਸ਼ਨਾਂ, ਓਏ ਓਏ ਓਏ, ਟੈਨਸ਼ਨਾਂ ਪੈ ਗਈਆਂ ਈ।
ਓਏ ਆਇਆ ਈ ਓ। ਟੈਨਸ਼ਨ ਪੈ ਗਈ ਓ।
ਅੱਗੇ ਗੁੱਡੇ ਨਾਲ ਪੇਚਾ ਪਿਆ ਵਾ।
ਓਏ ਓ ਉਹ ਫਾਲੋ ਫਾਲੋ ਹੋ ਗਈ ਓਏ।
ਹਾਲੇਲੂਇਆ, ਬਚ ਗਈ।
ਓਏ ਓਏ, ਉਹ ਨਹੀਂ ਨਹੀਂ ਬਚਦੀ, ਮੈਂ ਨਹੀਂ ਬਚਦੀ ਅੱਜ ਕਹਿੰਦੀ।
ਉਹ ਨਹੀਂ ਜਾਂਦੀ, ਓਏ ਨਹੀਂ ਜਾ ਤੂੰ ਗੁੱਡਾ ਲੈ ਕੇ ਆ। ਓਏ, ਦਮਨ ਉਹ ਗੁੱਡਾ ਵੜਤਾ ਹੀ। ਕੀ ਖਿਆਲ ਇਹਦੇ ਵੱਲੋਂ ਤੁਹਾਡਾ?
ਕੋਈ ਖਿਆਲ ਨਹੀਂ, ਆਪਾਂ ਨਹੀਂ ਵੱਢਿਆ।
ਇਹਦੇ ਵੱਲੋਂ ਤੁਹਾਡਾ ਕੀ ਖਿਆਲ ਹੈ?
ਉਹ ਬਚ ਗਈ, ਉਹ ਬਚ
ਉਧਰ ਜਾਂਦੇ।
ਭਾਜੀ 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 ਇੱਕ ਮਿੰਟ ਭਾਜੀ, ਹਾਂਜੀ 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 ਭਾਜੀ ਭਾਜੀ ਜਿਹੜਾ ਤੁਸੀਂ ਭਾਜੀ ਜਿਹੜਾ ਤੁਸੀਂ ਗੁੱਡਾ ਵੱਢਿਆ ਉਹਦੇ ਵੱਲੋਂ ਤੁਹਾਡਾ ਕੀ ਖਿਆਲ ਹੈ?
ਗਈ, ਬਚ ਗਈ, ਬਚ ਗਈ। ਉਹਦੇ ਵੱਲੋਂ ਸਾਡਾ ਕੋਈ ਖਿਆਲ ਨਹੀਂ, ਸਾਡਾ ਖਿਆਲੋਂ ਬਾਹਰ ਆ, ਅੱਗੋਂ ਵੱਢਿਆ ਕਰ ਡੋਰ ਸਾਡੇ ਕੋਲ।
ਨਹੀਂ ਨਹੀਂ ਭਾਜੀ ਭਾਜੀ ਕਿਸੇ ਦਾ ਪੁੱਤ ਮਰ ਗਿਆ ਭਾਜੀ, ਭਾਜੀ ਕਿਸੇ ਦਾ ਪੁੱਤ ਮਰ ਗਿਆ
ਓਹੋ ਓਹੋ, ਚੜਾਈ ਕਰ ਗਿਆ, ਕਿੱਥੇ ਗਿਆ ਹੁਣ ਪਤਾ ਨੀ ਲੱਗਾ।
ਭਾਜੀ। ਨਹੀਂ ਆ ਗੱਲ ਮਾੜੀ ਭਾਜੀ, ਤੁਸੀਂ ਗੋਲੀ ਮਾਰੀ ਭਾਜੀ।
ਗੋਲੀ ਨਹੀਂ, ਮੈਂ ਤੇ ਖਿੱਚ ਮਾਰੀ।
ਠੀਕ ਹੈ ਭਾਜੀ, ਓਕੇ।
ਪਤੰਗ ਗਈ ਟੁੱਟ। ਹੁਣ ਸਾਰੇ ਜਣੇ ਵੇਖਣ ਦੇ ਮੂੰਹ ਵੱਲ। ਆ ਬੈਠਾ ਇੱਕ ਸਾਹਮਣੇ ਆ ਜੇ।
ਆ ਬੈਠਾ ਇਹ ਕਹਿਣ ਦਿਆ ਸੀ ਪੇਚਾ ਪਾਓ ਪੇਚਾ ਪਾਓ, ਚੀਕਾਂ ਮਾਰੀ ਇਹ ਤੇ ਤੇ ਆ ਕਹਿੰਦਾ ਆ ਕਹਿੰਦਾ ਚੀਕ ਮੂੰਹ 'ਚ ਆ, ਰਹਿ ਗਈ ਨਾ ਮੂੰਹ 'ਚ ਹੀ।
ਭਾਜੀ, ਮੈਂ ਕਿਹਾ ਤੁਹਾਡਾ ਗੁੱਡਾ ਇੰਨਾ ਵਧੀਆ ਲੱਗਣ ਡਿਆ ਕਿ
ਪਤਾ ਨਹੀਂ ਕੀ ਕਿਸਮਤ ਆ, ਦੋ ਗੁੱਡੇ ਟੁੱਟ ਗਏ ਸਾਡੇ, ਉਹ ਵੀ ਹੱਥੋਂ ਹੱਥੋਂ ਬੜੇ ਬੜੇ ਡੋਰੇ। ਉਹ ਪਤੰਗ ਟੈਂਕੀ ਲਾ ਕੇ ਫੜੀ ਵੀ ਗਈ ਹੈ। ਉਹ ਵੇਖੋ, ਉਹ ਫੜੀ ਵੀ ਗਈ, ਬੜੀ ਡੋਰੇ ਟੁੱਟ ਗਈ ਸਾਡੀ ਪਤੰਗ ਹੱਥੋਂ ਹੀ।
ਨਹੀਂ, ਕਿਹਨੇ ਨਜ਼ਰ ਲਾਈ ਭੈਣ?
ਕਿਸਮਤ ਹੀ ਮਾੜੀ ਆ, ਪਤਾ ਨਹੀਂ ਕਦੋਂ ਜਾਗੇਗੀ ਆਪਣੀ ਕਿਸਮਤ।
ਇਹ ਕਿਸ ਭੈਣ ਚੋਦ ਕੀ ਨਜ਼ਰ ਲੱਗੀ?
ਨਹੀਂ ਠੀਕ।
ਨਹੀਂ ਚਲਾ ਮੈਂ ਲਾਉਣਾ।
ਹਾਂ ਚੱਲਾਂ ਵਾ, ਘਰੋਂ ਫੋਨ ਆ ਗਿਆ ਵਾ ਓਏ।
ਨਹੀਂ ਆ ਲੈ ਆ ਫਿਰ। ਲੈ ਅਗਲੇ ਐਤਵਾਰ ਦਵਾਂਗੇ, ਇਹਦਾ ਐਂਡ ਕਰਾਂਗੇ।
ਚਲੋ ਅਗਲੇ ਸੰਡੇ ਆ ਲੈਂਦੇ ਆ ਵੀ ਮੁੱਕਣ ਵਾਲਾ ਵਾ।
ਫਿਰ ਇੱਥੇ ਰੱਖ ਦੇ ਯਾਰ ਗੱਡੇ।
ਤੇ ਪਿੱਛੇ ਇੱਕ ਹੋਰ ਪਿਆ।
ਫੇਰ ਨਿਆਣੇ ਨੂੰ ਨਾ ਫਰਾਈ ਪੈਨ ਰੌਲਾ ਪਾਈ।
ਤੇ ਠੀਕ ਆ ਗੱਲ
ਕਿਸੇ ਨੂੰ ਨਹੀਂ ਦੇਣਾ, ਇੱਥੇ ਹੀ ਆ। ਨਹੀਂ ਭਾਜੀ, ਐਵੇਂ ਨਹੀਂ ਠੀਕ ਹੁੰਦੇ, ਦੋ ਦੋ ਮਹੀਨੇ ਪਹਿਲਾਂ ਇੰਤਜ਼ਾਮ ਕਰਨਾ ਪੈਂਦਾ ਹੈ।
ਡੋਰਾਂ ਦਾ ਸਹੀ ਗੱਲ ਆ।
ਹਾਂਜੀ ਹਾਂਜੀ ਭਾਜੀ। ਭਾਜੀ ਇੱਕੋ ਇੱਕੋ ਤੇ ਆਪਣੇ ਸਾਰੇ।
ਆ ਪਤੰਗ ਉਡਾਈ ਕਿਸੇ ਨੇ ਹੁਣ, ਸਾਡੀ ਲੱਥ ਗਈ ਤੇ ਇਹਨਾਂ ਨੇ, ਸਾਡੀ ਟੁੱਟ ਗਈ ਤੇ ਇਹਨਾਂ ਨੇ ਡਾਲੀ। ਚਲੋ ਆਪਾਂ ਕਰੀਏ ਵਲੌਗ ਦੀ ਐਂਡਿੰਗ ਥੱਲੇ ਜਾ ਕੇ, ਤੇ ਫਿਰ ਗੁਰਦੁਆਰੇ ਵੀ ਜਾਣਾ ਹੈ, ਉੱਥੇ ਭੈਣ ਦੀ ਡਿਊਟੀ ਹੈ ਕੀਰਤਨ ਦੀ, ਤੇ ਉਹਨੇ ਲਾਉਣੀ ਕੀਰਤਨ ਦੀ ਡਿਊਟੀ। ਸੋ ਇਹ ਸੀਗਾ ਸਾਡਾ ਅੱਜ ਦਾ ਵਲੌਗ, ਤੇ ਹੁਣ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ। ਤੇ ਅਸੀਂ ਕਰਨ ਲੱਗੇ ਹੁਣ ਵੀਡੀਓ ਐਡਿਟ। ਸੋ ਸਤਿ ਸ਼੍ਰੀ ਅਕਾਲ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਤਾਂ ਜੋ ਸਾਨੂੰ ਵੀ ਹਿੰਮਤ ਮਿਲੇ ਕਿ ਅਸੀਂ ਵੀਡੀਓ ਜ਼ਰੂਰ ਵਧੀਆ ਬਣਾ ਰਹੇ ਹਾਂ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਸੋ ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ। ਵੀਰ ਭੈਣ ਭਰਾਵਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਰੱਬ ਰਾਖਾ।